ਜਾਕੋ ਰਾਕੇ ਸਾਈਆਂ ਮਾਰ ਸਕੇ ਨਾ ਕੋਈ। ਦੋਸਤੋ, ਅੰਮ੍ਰਿਤਸਰ ਦੇ ਇੱਕ ਇਲਾਕੇ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪਿਤਾ ਆਪਣੀ ਦੋ ਸਾਲ ਦੀ ਬੱਚੀ ਨੂੰ ਲੈ ਕੇ ਜਦੋਂ ਘਰ ਤੋਂ ਬਾਹਰ ਨਿਕਲਦਾ ਹੈ ਤਾਂ ਬਾਲਕਨੀ ਦਾ ਲੈਂਟਰ ਬਿਲਕੁਲ ਉਹਨਾਂ ਦੇ ਅੱਗੇ ਆ ਕੇ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਪਿਤਾ ਤੇ ਬੱਚੀ ਦੀ ਜਾਨ ਬਾਲ-ਬਾਲ ਬਚ ਜਾਂਦੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਜਦੋਂ ਪਿਤਾ ਆਪਣੀ ਬੱਚੀ ਨੂੰ ਲੈ ਕੇ ਘਰੋਂ ਬਾਹਰ ਨਿਕਲਦਾ ਹੈ ਤਾਂ ਤੁਰੰਤ ਹੀ ਬਾਲਕਨੀ ਦਾ ਲੈਂਟਰ ਜੋ ਹੈ ਉਹਨਾਂ ਦੇ ਬਿਲਕੁਲ ਅੱਗੇ ਡਿੱਗ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਤਕਰੀਬਨ ਇੱਕ ਦੋ ਸੈਕਿੰਡ ਦਾ ਹੀ ਫਾਸਲਾ ਰਹਿ ਗਿਆ ਸੀ ਜਦੋਂ ਇਹ ਲੈਂਟਰ ਡਿੱਗਿਆ, ਜਿਸ ਤੋਂ ਬਾਅਦ ਬੱਚੇ ਅਤੇ ਪਿਤਾ ਦੀ ਜਾਨ ਬਚ ਗਈ। ਤੁਹਾਨੂੰ ਦੱਸ ਦਈਏ ਕਿ ਇਹ ਅੰਮ੍ਰਿਤਸਰ ਦੇ ਇੱਕ ਇਲਾਕੇ ਦੀ ਖਬਰ ਹੈ, ਜਿੱਥੇ ਕਿ ਤਕਰੀਬਨ ਰਾਤ ਨੌਂ ਵਜੇ ਪਿਤਾ ਆਪਣੀ ਬੱਚੀ ਨੂੰ ਲੈ ਕੇ ਘਰੋਂ ਬਾਹਰ ਨਿਕਲਦਾ ਹੈ ਤਾਂ ਤੁਰੰਤ ਹੀ ਬਾਲਕਨੀ ਦਾ ਲੈਂਟਰ ਜੋ ਉੱਥੇ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਪਿਤਾ ਤੇ ਬੱਚੀ ਦੀ ਜਾਨ ਬਚ ਜਾਂਦੀ ਹੈ, ਲੇਕਿਨ ਬੱਚੀ ਨੂੰ ਥੋੜੀ ਥੋੜੀ ਖਰੋਚ ਜ਼ਰੂਰ ਆਈ ਹੈ। ਤੁਹਾਨੂੰ ਦੱਸ ਦਈਏ ਕਿ ਘਰ ਦੀ ਹਾਲਤ ਜੋ ਕਿ ਕਾਫੀ ਖਸਤਾ ਸੀ, ਜਿਸ ਤੋਂ ਬਾਅਦ ਇਲਾਕੇ ਦੇ ਰਹਿਣ ਵਾਲਿਆਂ ਨੇ ਕਿਹਾ ਕਿ ਦੋ ਸਾਲ ਦੀ ਬੱਚੀ ਜੋ ਕਿ ਆਪਣੇ ਪਿਤਾ ਦੇ ਨਾਲ ਘਰੋਂ ਬਾਹਰ ਨਿਕਲਦੀ ਹੈ ਤਾਂ ਤੁਰੰਤ ਹੀ ਬਾਲਕਨੀ ਦਾ ਲੈਂਟਰ ਜੋ ਕਿ ਡਿੱਗ ਜਾਂਦਾ ਹੈ, ਲੇਕਿਨ ਬੱਚੀ ਅਤੇ ਪਿਤਾ ਦੀ ਜਾਨ ਬਚ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਇਹ ਲੈਂਟਰ ਉਹਨਾਂ ਦੇ ਬਿਲਕੁਲ ਅੱਗੇ ਆ ਕੇ ਡਿੱਗਦਾ ਹੈ, ਜਿਸ ਤੋਂ ਬਾਅਦ ਬੱਚੀ ਦੀ ਜਾਨ।